ਸਿੱਧਾ Solang valley ਜਾ ਕੇ ਬ੍ਰੇਕ ਵੱਜੂਗੀ। ਜਾਦੂ ਸਟਾਈਲ ਚ। ਇਹ ਸਵਰਗ ਹੈ ਕਿ ਨਹੀਂ? ਸਵਰਗ ਹੈ। ਸਨੋਫਾਲ ਆ ਰਹੀ ਹੈ। ਲੈ ਪਈ manali ਨੂੰ। ਚਲ। ਇਹ ਹੁਣ ਚੋਬਰ ਜਾ ਰਹੇ ਨੇ manali ਤੋਂ Solang valley ਬਰਫ਼ ਵੇਖਣ। ਸਲਾਹ ਤੇ ਇਹੀ ਸੀ ਵੀ ਜਾ ਕੇ Solang valley ਰਾਤ ਰਹਿੰਦੇ, ਪਰ ਉੱਥੇ ਕਮਰਾ ਦਾ ਪਤਾ ਨਹੀਂ ਮਿਲੇ ਨਾ ਮਿਲੇ। ਇੱਥੇ manali ਤਾਂ ਬਹੁਤ ਵਧੀਆ ਰੇਟ 'ਚ ਮਿਲ ਗਿਆ। ਹੁਣ ਸਿੱਧਾ Solang valley ਜਾ ਕੇ ਬ੍ਰੇਕ ਵੱਜੂਗੀ।
ਨਹੀਂ ਲਾ ਦੋ, ਸਾਰੇ ਲਾ ਦੋ, ਸਾਰੇ ਲਾ ਦੋ। ਨਹੀਂ ਲਾਣੇ।
ਵੀਰ ਲੈਣ ਡਏ ਆ। ਹੈਂ? ਛੱਡ ਖੜਾ। ਲਓ ਜੀ, ਵੀਰ ਸਾਡੇ ਰੈਡੀ ਹੋ ਗਏ ਜਾਦੂ ਸਟਾਈਲ ਚ। ਆਹੋ, ਜਾਦੂ ਕਰ ਇਹਨੇ ਵੀਰ ਨੇ ਕਿਵੇਂ ਪਾਇਆ ਸੰਤਰੀ।
ਹਾਥੀ ਉਹ ਪਰਚੀ ਲਓ।
ਹਾਂਜੀ, ਜਿਹੜੇ ਆ ਵੀਰ ਸੂਟ ਪਾਈ ਫਿਰਦੇ ਹੁਣ ਇਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਆ। ਇਹ ਸੂਟ ਮਿਲਦੇ ਨੇ ਜੀ ਕਿਰਾਏ ਤੇ। ਜੇਕਰ ਤੁਸੀਂ ਬਰਫ਼ ਦੇ ਵਿੱਚ ਜਾਣ ਡਏ ਜੇ ਤੇ ਸੂਟ ਤਕਰੀਬਨ ਤੁਹਾਨੂੰ ਜ਼ਰੂਰੀ ਚਾਹੀਦਾ ਹੀ ਆ, ਕਿਉਂਕਿ ਬਰਫ਼ ਦੇ ਵਿੱਚ ਤੁਹਾਡੇ ਕੱਪੜੇ ਖਰਾਬ ਹੋ ਸਕਦੇ ਆ, ਕੱਪੜੇ ਤੁਹਾਡੇ ਗਿੱਲੇ ਵੀ ਹੋ ਸਕਦੇ ਆ ਤੇ ਮੀਂਹ ਦਾ ਵੀ ਕੋਈ ਪਤਾ ਨਹੀਂ ਕਦੋਂ ਆ ਜਾਣਾ। ਇਸ ਕਰਕੇ ਤੁਹਾਨੂੰ ਇਹ ਸੂਟ ਤਕਰੀਬਨ ਜ਼ਰੂਰੀ ਚਾਹੀਦਾ ਹੀ ਆ। ਆਪਾਂ ਗੱਲ ਕਰਦੇ ਜੀ ਇਹਦੇ ਪ੍ਰਾਈਸ ਦੀ। ਇਹਦਾ ਰੇਟ manali ਦੇ ਵਿੱਚ ਹੈਗਾ ਵਾ ਜੀ ਤਕਰੀਬਨ 150 ਰੁਪਈਆ ਤੇ manali ਤੋਂ ਜਦੋਂ ਤੁਸੀਂ 5-7 ਕਿਲੋਮੀਟਰ Solang valley ਵੱਲ ਨੂੰ ਚੱਲ ਜਾਂਦੇ ਜੇ, ਉੱਥੇ ਦਾ ਪ੍ਰਾਈਸ ਹੋ ਜਾਂਦਾ ਜੀ 250 ਰੁਪਈਆ। ਤੇ Solang valley ਦੇ ਵਿੱਚ ਇਹ ਤੁਹਾਨੂੰ ਸੂਟ ਮਿਲੂਗਾ ਪੂਰੇ 300 ਰੁਪਏ ਦੇ ਵਿੱਚ। ਅਸੀਂ ਇਹ ਸੂਟ ਤਕਰੀਬਨ 250 ਰੁਪਏ ਦੇ ਵਿੱਚ ਲਿਆ ਵਾ ਇੱਕ ਜਣੇ ਦਾ, ਕਿਉਂਕਿ ਪਹਿਲਾਂ ਇਹ ਸੋਚਿਆ ਕਿ ਕਾਹਤੋਂ ਇਸ ਚੀਜ਼ ਤੇ ਪੈਸੇ ਲਾਉਣੇ ਆ, ਕੋਈ ਗੱਲ ਹੀ ਨਹੀਂ, ਐਵੇਂ ਫਾਲਤੂ ਖਰਚਾ ਲੋਕ ਕਰੀ ਜਾਂਦੇ ਆ। ਪਰ ਬਾਅਦ ਵਿੱਚ ਸਾਨੂੰ ਹੋਇਆ ਵੀ ਨਹੀਂ, ਇੱਥੇ ਪੈਸੇ ਲਾਉਣੇ ਹੀ ਪੈਣੇ ਆ। सर, हमारे जयदर जी रेडी हो चुके हैं स्नो में नहाने के लिए, ओ सॉरी, खेलने के लिए।
हेलो।
ਓਏ ਨਾ।
क्या कह रहे हो सरदार दलेर सिंह जी?
ਕਿੱਥੇ ਜਾਣਾ ਬੇਟੀ?
आपको हम जन्नत में लाए। पहले ये बताओ, जन्नत है कि नहीं? ये जन्नत है ना?
ਮੈਨੂੰ ਜੰਨਤ ਜੁੰਨਤ ਦਾ ਨਹੀਂ, ਮੈਨੂੰ
ये स्वर्ग है कि नहीं?
ਸਵਰਗ ਹੈ।
स्वर्ग है। क्या व्यू है! और ये जट फिर रहे हैं manali के पास लगती कौन है यार ये? लॉन्गसन वैली क्या है? Solang valley, sorry sorry sorry, थोड़ा नाम स्लिप हो गया ही। Solang valley भाई, ये तो ब्यूटी है, इतने ब्यूटी आ।
ਐਲਟੀਟਿਊਡ ਹਾਈ, ਐਲਟੀਟਿਊਡ ਹਾਈ ਦੇ ਵਿੱਚ ਫਿਰਦੇ ਆ ਸਾਡੇ ਸਰਦਾਰ ਲਵਪ੍ਰੀਤ ਸਿੰਘ ਜੀ ਐਂਡ ਜੇ ਟੀਵੀ ਐਂਡ ਜਗਰਾਜ ਸਿੰਘ ਜੀ। बहुत बड़ा व्यू है। हाँ सर, तो 2 मिनट फड़िए सर। अरे हमें जरा हमने ना जरा खेलना। ये हमारे बुजुर्ग नौजवान दलेर सिंह जी एंड बख्शीश सिंह जी एंड सबसे नौजवान वो जा रहे हैं खट्टी टी शर्ट, इनको बोलते हैं फुद्दू इंसान। यही बर्फ हमारे घर में फ्रिजों में भी है, वहां पर नहीं देखी। बहुत मार मार शीशे शीशे छड़ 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 नहीं छड़ छड़। ਨਹੀਂ ਨਹੀਂ, ਲੈ ਇਹੋ ਕੁਝ ਕਰਨਾ ਆ। ਚੱਲ ਉਹ ਬੰਦਿਆਂ ਵਾਲੇ ਬੰਦੇ ਹੀ ਆ।
ਨਾ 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 ਕਰੇ ਨਾ। ਇਹ ਬਖਸ਼ੀਸ਼ ਓਏ, ਠੰਡੀ ਨਹੀਂ ਲੱਗਦੀ ਇਸ ਤਰ੍ਹਾਂ?
ਜ਼ਿੰਦਗੀ ਜੱਟਾ ਸੁੰਨੀ ਆ, ਸਭ ਤੋਂ ਸੋਹਣਾ ਟਾਈਮ ਕਿਹੜਾ ਏ? ਜਦੋਂ ਨਾਲ ਤੇਰੇ ਹੁੰਨੀ ਆ। ਨੀ ਕਿੰਨਾ ਕਰਦੀ ਪਿਆਰ ਜੇ।
ਯਾਰ ਕਿਉਂ ਅੱਖਾਂ ਇਸ ਤਰ੍ਹਾਂ ਪਾਉਂਦੇ ਜੇ ਇੱਕ ਦੂਜੇ ਦੇ, ਉਸ ਤਰ੍ਹਾਂ ਥੋੜੀ ਪੈਣ ਦੇ ਉੱਤੋਂ ਕਿਤੇ।
ਹਾਂ ਤੇਰੀ ਜ਼ਿੰਦਗੀ ਦੇ ਵਿੱਚ
ਜ਼ਿੰਦਗੀ ਜੱਟਾ ਸੁੰਨੀ ਆ,
ਸਭ ਤੋਂ ਸੋਹਣਾ ਟਾਈਮ ਕਿਹੜਾ ਏ?
ਜਦੋਂ ਨਾਲ ਤੇਰੇ ਹੁੰਨੀ ਆ।
ਨੀ ਕਿੰਨਾ ਕਰਦੀ ਪਿਆਰ ਜੇ ਪੁੱਛਾਂ, ਕਿੰਨਾ ਕਰਦੀ ਪਿਆਰ ਜੇ ਪੁੱਛਾਂ।
ਵੇ ਤੇਰਾ ਬਣ ਕੇ ਰਹਾ ਪਰਛਾਵਾਂ,
ਜੇ ਮੈਂ ਬਲਾਵਾਂ ਹਾਣ ਦੀ ਏ,
ਵੇ ਮੈਂ ਕਰਕੇ ਫਲਾਈ ਆਵਾਂ,
ਜੇ ਮੈਂ ਬਲਾਵਾਂ ਹਾਣ ਦੀ ਏ,
ਵੇ ਮੈਂ ਕਰਕੇ ਫਲਾਈ ਆਵਾਂ।
ਜੇ ਮੈਂ ਬਲਾਵਾਂ ਹਾਣ ਦੀ ਏ। ਹਾਏ ਨੀਂਦ ਉਡਾਤੀ ਹਾਣ ਦੀ ਏ, ਨੀ ਤੇਰੀ ਅੱਖ ਮੋਟੀ ਦੇ ਝਾਕੇ ਨੇ।
ਬਸ ਚੱਲੇ ਤਵੀਤ ਚ ਜੜ ਕੇ ਤੈਨੂੰ ਰੱਖ ਲਾਂ ਹਿੱਕ ਨਾਲ ਲਾ ਕੇ ਵੇ।
ਹਾਏ ਸੂਟ।
ਫੋਨ ਆਉਣਾ ਹੀ ਕੋਈ ਨਹੀਂ, ਆਜੋ ਚੁੱਕ ਲਾਂਗੇ। ਚੋਬਰੋ, ਕਿਹੋ ਜਿਹਾ ਮਾਹੌਲ ਆ?
ਬਹੁਤ ਅੱਛਾ ਜੀ, ਬਹੁਤ ਅੱਛਾ।
ਬਰਫ਼ ਤੁਹਾਨੂੰ ਸੂਟ ਕਰ ਰਹੀ ਹੈ?
ਮੈਂ ਨਾ ਬਹੁਤ ਨਜ਼ਾਰਾ ਬਣਿਆ ਪਿਆ ਹੈ।
ਨਜ਼ਾਰਾ ਤੀਆਂ ਲੱਗੀਆਂ ਪਈਆਂ, ਲੁੱਕ ਲਾਈਕ ਵਾਓ।
ਬਾਈਕ ਨਿਕਲ ਜੂ ਆਪਣਾ।
ਇਹੜਾ ਕੋਈ ਨਹੀਂ, ਆਪਾਂ ਅਮੀਰ ਬੰਦੇ ਇੱਥੇ ਛੱਡ ਜਾਣਾ, ਇਹਦੀ ਲੋੜ ਹੀ ਨਹੀਂ।
ਵੀਰ ਜੀ ਤੁਸੀਂ
ਨਵਾਂ ਲੈ ਲਾਂਗੇ ਰਾਜ।
ਜੇ ਠੰਡਾ ਪੀਣਾ ਤਾਂ ਇੰਨਾ ਕੁ ਹੈਗਾ, ਪੀ ਸਕਦੇ ਜੀ।
ਠੰਡਾ? ਹਾਂ ਹਾਂ ਹਾਂ, ਇੱਥੇ ਸਵਾਰੀ ਕਰਨੀ ਜੇ। कितने पैसे हैं?
आना जाना 500 लगता है।
कहाँ तक ले जाओगे?
वो मंदिर तक।
मंदिर कहाँ पर है?
आगे है। वो नहीं
आगे है? नहीं, हम अंदर वाले नहीं हैं। कितना लोगे?
ਫੋਟੋ ਤਾਂ ਲਵਾ ਲਾ।
कितने का? कितने मेंबर का? दो मेंबर? टू। हम चलाएंगे कि आप चलाओगे? आप चलाओगे, फिर क्या फायदा।
आप लोगों के लिए अलग
चलो कोई ना। ਇਧਰ ਜੀ ਕੀ ਪੈ ਰਿਹਾ ਉੱਪਰ ਆਪਣੇ? ਬਰਫ਼, ਸਨੋਫਾਲ ਹੋ ਰਹੀ ਹੈ। ਚੋਬਰ ਫਿਰ ਰਹੇ ਨੇ ਬਰਫ਼ ਦੇ ਵਿੱਚ ਫੋਟੋਆਂ ਖਿਚਾਉਂਦੇ। ਇੱਧਰ ਵੇ, ਇੱਧਰ ਵੇ, ਇੱਧਰ ਵੇ, ਇੱਧਰ ਵੇ। ਹਾਂ, ਲੋਕ ਨਹੀਂ, ਇੱਧਰ ਵੇਖੋ। ਹੈਂ ਐਵੇਂ ਹੁੰਦੇ ਹੀ SOLANG valley ਚ ਉੱਤੋਂ ਬਰਫ਼ ਪੈ ਰਹੀ ਹੈ, ਬੱਦਲ ਗੜਕ ਰਿਹਾ ਹੈ।
ਚੱਲ ਗਏ ਯਾਰ, ਮੇਰਾ ਛੱਡੋ ਹੜਾ ਮੈਂ ਬੁੱਢੇ ਬੰਦੇ ਨੇ ਕੀ ਖਿਚਾਉਣੀ ਹੁੰਦੀ ਆ।
ਇਹ ਖਲਾ। ਬੱਦਲ ਸੁਣੋ, ਬੱਦਲ ਦੀ ਆਵਾਜ਼।
ਮਗਰੋਂ ਵੇਖ ਲਈ ਯਾਰ।
ਹਾਏ ਹਾਏ ਹਾਏ, ਸਨੋ ਪੈ ਰਹੀ, ਸਨੋ। ਪਤਾ ਨਹੀਂ ਫੋਨ ਦੇ ਕੈਮਰੇ ਦੇਖ ਰਹੀ ਕਿ ਨਹੀਂ ਦੇਖ ਰਹੀ, ਪਰ ਸਨੋ ਪੈ ਰਹੀ ਹੈ।
ਵੀ ਜੱਟਾਂ ਖਿਚਾ ਲੀਆਂ ਫੋਟੋਆਂ। ਆ ਵੀਰ ਫੋਟੋਆਂ ਵਾਲਾ ਵੀਰ, ਹੈਲੋ ਬੋਲਿਓ ਜਰਾ। ਫੋਟੋ ਬਾਈ ਸਾਹਿਬ, ਆ ਸਾਡਾ ਵੀ। ਓਏ ਸਾਰਾ ਭਰਤਾ ਹੀ ਪਾਣੀ ਨਾਲ ਉਹਨਾਂ ਨੂੰ। ਸਨੋਫਾਲ ਆ ਰਹੀ ਹੈ, ਦੇਖ ਰਹੀ ਹੈ ਆਪਕੋ?
ਸਨੋ ਬੜੀ ਪੈਣ ਡਈ ਆ ਤੇ ਚੱਲੀਏ।
ਫੁੱਲ ਸਨੋ ਪੈ ਰਹੀ ਹੈ। ਇਹ manali ਚ ਪੈਣ ਡਈ ਹੋਣੀ ਆ
ਜੀ ਚੈੱਕ ਕਰ ਲਓ।
ਬਾਈ। ਕਿੱਡੀ ਕਿੱਡੀ ਮੋਟੀ ਸਨੋ ਪੈਣ ਡਈ ਗੜਿਆਂ ਏਡੀ।
ਇਹ ਨਾਲ ਹੀ ਆਪਾਂ ਨੂੰ ਦਿੱਤੀ ਇਹਨਾਂ ਤੇ।
ਚਲੋ ਬਈ, ਇਹ ਜਗ੍ਹਾ ਦਾ ਕੀ ਨਾਮ ਹੈ ਆਪਣੇ ਫੋਟੋ ਵਾਲੇ ਭਾਈ ਸਾਹਿਬ?
ਇਹ ਹੈ ਜੀ SOLANG valley.
Solang valley ਜੰਨਤ।
ਛਤਰੀ ਵੀ ਖਿਚਾ ਲੈਂਦੇ ਕਿ ਨਹੀਂ?
Solang valley ਦੇ ਨਜ਼ਾਰੇ ਲੈ ਕੇ ਵੈਲੀ ਜਾ ਰਹੇ ਨੇ। ਹੋਰ ਵੈਲੀ ਆ ਵੀਰ ਬਖਸ਼ੀਸ਼, ਓ ਸ਼ੀਸ਼ਾ ਸਾਹਿਬ, ਹਾਂਜੀ ਕੀ ਹਾਲ ਚੱਲ ਰਿਹਾ ਕੰਮ ਸਰ?
ਖੁਰੇ ਖੁਰੇ ਜਾਣਾ ਕੇਸ ਹੈ।
ਪਾਓ ਰਿੜ ਕੇ ਜਾਣਾ, ਰਿੜ ਕੇ ਰਿੜ ਕੇ ਰਿੜ ਕੇ ਜਾਣਾ।
ਮੋਟਰਸਾਈਕਲ ਬਾਈਕ ਕਹਾਂ ਪੇ ਹੈ?
ਬਾਈਕ ਆਪਣੀਆਂ ਨੀਚੇ ਆ, ਗੱਡੀਆਂ ਥੱਲੇ ਆ। ਆਹ ਤਾਂ ਗੰਦ ਹੀ ਪਾਤਾ ਲੋਕਾਂ ਨੇ, ਕਿੱਧਰ ਦੀ ਰਿੜਨਾ ਈ।
ਉਹ ਆਂਡੇ ਤੇ ਛਿੱਲਵੇਂ ਚੜ ਗਿਆ।
ਜੱਟ ਤੇ ਫਿਰ ਵੀ ਰਿੜ ਕੇ ਜਾਣਗੇ। ਹੈਂ, ਰਿੜ ਕੇ ਜਾਵਾਂਗੇ ਅਸੀਂ ਤੇ। ਜੈਦਰ ਜੀ ਕੈਸੇ ਹੋ?
ਬਹੁਤ ਵਧੀਆ।
ਰੋਟੀ ਰੋਟੀ ਕਿੱਥੋਂ ਕਰ
ਨਜ਼ਾਰੇ ਆ ਰਹੇ ਨੇ?
ਉੱਥੋਂ ਹੀ ਉਹ ਸਾਹਮਣੇ ਉੱਥੇ।
ਵਿਊ ਕਿਹੋ ਜਿਹਾ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗਾ, ਬਹੁਤ ਵਧੀਆ ਲੱਗਾ।
ਚਲੋ ਹੁਣ ਆਪਾਂ ਚੱਲੇ ਪਈਏ manali ਨੂੰ।
manali ਨੂੰ ਜੀ।
ਚਲੋ ਜੀ ਚਲੋ।
manali ਜਾ ਕੇ ਪ੍ਰਸ਼ਾਦੇ ਛਕੋ, ਮੁੜ ਕੇ ਪਾਓ ਲੰਮੇ।
ਫਿਰ ਸਵੇਰੇ ਵੇਖਾਂਗੇ। ਸਵੇਰੇ ਇੱਕ ਆਪਾਂ ਹੋਰ ਐਕਟੀਵਿਟੀ ਕਰਨੀ ਆ।
ਉਹ ਜੇ ਉੱਥੇ ਲਾਗੇ ਜਿਹੜਾ ਤੁਸੀਂ ਆਂਦੇ, ਉਹ ਜੇ ਵੇਖਣਾ ਤਾਂ ਉਹ ਵੀ ਤੜਕੇ ਆਪਾਂ ਟਾਈਮ ਨਾਲ ਉੱਠਣਾ, ਜਿਹੜਾ ਆਪਾਂ 9 ਵਜੇ ਨੂੰ ਉੱਥੋਂ ਤੁਰ ਪੈਣਾ ਮੁੜ ਕੇ।
ਟਾਈਮ ਨਾਲ ਹੀ ਉੱਠਵਾਂਗੇ। ਠੀਕ ਆ। ਓਹੋ, ਵਾਪਸੀ ਵਾਪਸੀ manali ਨੂੰ ਵਾਪਸੀ।